ਕਦੀ ਬਾਬਾ ਜੀ ਨੂੰ ਅੱਗੇ ਬੈਠ ਕੇ ਕੁਝ ਮੰਗਿਆ ਵੀ ਅਰਦਾਸ ਦੇ ਵਿੱਚ, ਅਰਦਾਸ ਵੀ ਕੀਤੀ ਕਿਸੇ ਚੀਜ਼ ਨੂੰ ਲੈ ਕੇ?
ਨਹੀਂ, ਬਾਬਾ ਜੀ ਨੂੰ ਪਤਾ ਹੁੰਦਾ ਕਿ ਸਾਨੂੰ ਕੀ ਚਾਹੀਦਾ, ਉਹ ਆਪੇ ਦੇ ਦਿੰਦੇ ਆ।
ਅੱਛਾ, ਕੀ ਮਿਲਿਆ ਬਾਬਾ ਜੀ ਤੋਂ?
ਹਾਂਜੀ।
ਕੀ ਕੀ ਮਿਲਿਆ ਬਾਬਾ ਜੀ ਤੋਂ?
ਆਪਾਂ ਕਦੇ ਕਦਾਰ ਮੰਗੀਦਾ ਹੁੰਦਾ ਜਦੋਂ ਸਾਡੇ ਪੇਪਰ ਹੁੰਦੇ ਆ ਫਾਈਨਲ ਟਰਮ ਦੇ ਕਿ ਫੁੱਲ ਮਾਰਕਸ ਆਉਣ, ਅੱਛੇ ਪਰਸੈਂਟੇਜ ਵੀ ਆਉਂਦੇ ਆ।
ਅੱਛਾ। ਫਿਲਮ ਆ ਰਹੀ ਗਿੱਪੀ ਗਰੇਵਾਲ ਦੀ ਅਰਦਾਸ ਸਰਬੱਤ ਦੇ ਭਲੇ ਦੀ, ਪਹਿਲਾਂ ਵੀ ਦੋ ਪਾਰਟ ਆ ਚੁੱਕੇ ਨੇ ਤੇ ਖਾਸ ਕਰ ਸਰਦਾਰਾਂ ਸਿੱਖਾਂ ਵੱਲੋਂ, ਸਿੱਖ ਪੰਥ ਵੱਲੋਂ ਜਾਂ ਕਮਿਊਨਿਟੀ ਵੱਲੋਂ ਬਹੁਤ ਪਸੰਦ ਕੀਤੀ ਗਈ ਹੈ ਫਿਲਮ, ਕਿਉਂਕਿ ਇੱਕ ਤਾਂ ਭਾਵੁਕ ਬਹੁਤ ਕਰ ਦਿੰਦੀ ਹੈ, ਦੂਜਾ ਸਾਨੂੰ ਅਰਦਾਸ ਦਾ ਮਹੱਤਵ ਦੱਸਦੀ ਹੈ ਕਿ ਅਰਦਾਸ ਕਿੰਨੀ ਕੁ ਜ਼ਰੂਰੀ ਹੈ, ਅਰਦਾਸ ਕਰਨੀ ਚਾਹੀਦੀ ਹੈ। ਸੋ ਤੁਹਾਨੂੰ ਜੇ ਮੈਂ ਇਹ ਸਵਾਲ ਕਰਾਂ ਕਿ ਅਰਦਾਸ ਦਾ ਮਹੱਤਵ ਕੀ ਹੈ, ਅਰਦਾਸ ਕਦੋਂ ਕਰਨੀ ਚਾਹੀਦੀ ਹੈ?
ਅਰਦਾਸ ਦਾ ਮਤਲਬ ਇਹ ਹੈ, ਕਹਿੰਦੇ ਨਾ ਬਿਰਥੀ ਕਦੇ ਨਾ ਹੋਏ ਜਨ ਕੀ ਅਰਦਾਸ। ਜਦੋਂ ਇਹਦੇ ਅੱਗੇ ਅਰਦਾਸ ਕਰਦੇ ਆ ਨਾ, ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਅੱਗੇ ਅਰਦਾਸ ਕਰੋਗੇ, ਜਿਹੜੇ ਕਾਰਜ ਤੁਸੀਂ ਸੋਚੇ ਵੀ ਨਹੀਂ ਉਹ ਵੀ ਪਰਮਾਤਮਾ ਕਰ ਦਿੰਦਾ।
ਅਜਿਹਾ ਕੁਝ ਦੇਖਿਆ ਆ ਆਪਣੇ ਆਸੇ-ਪਾਸੇ ਜਾਂ ਆਪਣੇ ਘਰ ਦੇ ਵਿੱਚ ਜਦੋਂ ਦਵਾਈ ਨਾ ਕੰਮ ਕੀਤੀ ਹੋਵੇ, ਅਰਦਾਸ ਕੰਮ ਕੀਤੀ ਹੋਵੇ?
ਨਹੀਂ, ਇਹ ਤਾਂ ਸਰ ਮੈਂ ਇੱਕ ਜ਼ਿੰਦਗੀ 'ਚ ਖੁਦ ਅਜਮਾਈ ਹੋਈ ਗੱਲ ਆ ਵੀ ਜਿੱਥੇ ਦਵਾਈ ਨਹੀਂ ਕੰਮ ਕਰਦੀ, ਉੱਥੇ ਦੁਆ ਜ਼ਰੂਰ ਕੰਮ ਕਰਦੀ ਹੈ।
ਮੈਨੂੰ ਲੱਗਦਾ ਕਿ ਜਿਹੜਾ ਇਹ ਕੰਟੈਂਟ ਹੈ ਬੜਾ ਯੂਨੀਕ ਕੰਟੈਂਟ ਆ। ਸੋ ਸਵਾਲ ਮੇਰਾ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਸਮਝਦੇ ਹੋ ਕਿ ਅਰਦਾਸ ਦਾ ਕੀ ਮਹੱਤਵ ਹੈ?
ਅਰਦਾਸ ਦਾ ਮਤਲਬ ਇਹੀ ਹੁੰਦਾ ਕਿ ਪਰਮਾਤਮਾ ਨੂੰ ਦੱਸਦਾ ਕਿ ਇਹ ਸਾਡਾ ਕੰਮ ਹੈ, ਅਸੀਂ ਸ਼ੁਰੂ ਕਰਨ ਲੱਗੇ ਹਾਂ, ਹੁਣ ਅੱਗੇ ਤੁਸੀਂ ਦੇਖਣਾ, ਹੁਣ ਤੁਸੀਂ ਦੇਖਣਾ ਅੱਗੇ।
ਅੰਗ ਸੰਗ ਸਹਾਈ ਹੋ ਗਏ
ਉਹ ਕੰਮ ਕਦੀ ਰੁਕਦਾ ਹੀ ਨਹੀਂ ਹੈ, ਪਤਾ ਹੀ ਨਹੀਂ ਕਿੱਦਾਂ ਹੋ ਜਾਂਦਾ, ਸਾਨੂੰ ਵੀ ਪਤਾ ਨਹੀਂ ਲੱਗਦਾ। ਕਈ ਵਾਰੀ ਅਸੀਂ ਚੀਜ਼ ਸੋਚੀ ਹੁੰਦੀ ਹੈ, ਪਰ ਉਹ ਕਿਵੇਂ ਹੋ ਜਾਂਦੀ ਹੈ ਸਾਨੂੰ ਨਹੀਂ ਪਤਾ ਲੱਗਦਾ। ਇਹ ਸਿਰਫ ਅਰਦਾਸ ਦੀ ਸ਼ਕਤੀ ਹੈ।
ਤੁਹਾਡਾ।
ਸਰਦਾਰ ਹਰਜੀਤ ਸਿੰਘ ਬੱਬੂ ਜੀ।
ਜੀ। ਸਰਦਾਰ ਸਾਹਿਬ, ਇੱਕ ਫਿਲਮ ਆ ਰਹੀ ਗਿੱਪੀ ਗਰੇਵਾਲ ਦੀ ਅਰਦਾਸ ਸਰਬੱਤ ਦੇ ਭਲੇ ਦੀ, ਪਹਿਲਾਂ ਵੀ ਦੋ ਪਾਰਟ ਆ ਚੁੱਕੇ ਨੇ ਤੇ ਖਾਸ ਕਰ ਸਰਦਾਰਾਂ ਸਿੱਖਾਂ ਵੱਲੋਂ, ਸਿੱਖ ਪੰਥ ਵੱਲੋਂ ਜਾਂ ਕਮਿਊਨਿਟੀ ਵੱਲੋਂ ਬਹੁਤ ਪਸੰਦ ਕੀਤੀ ਗਈ ਹੈ ਫਿਲਮ, ਕਿਉਂਕਿ ਇੱਕ ਤਾਂ ਭਾਵੁਕ ਬਹੁਤ ਕਰ ਦਿੰਦੀ ਹੈ, ਦੂਜਾ ਸਾਨੂੰ ਅਰਦਾਸ ਦਾ ਮਹੱਤਵ ਦੱਸਦੀ ਹੈ ਕਿ ਅਰਦਾਸ ਕਿੰਨੀ ਕੁ ਜ਼ਰੂਰੀ ਹੈ, ਅਰਦਾਸ ਕਰਨੀ ਚਾਹੀਦੀ ਹੈ। ਸੋ ਤੁਹਾਨੂੰ ਜੇ ਮੈਂ ਇਹ ਸਵਾਲ ਕਰਾਂ ਕਿ ਅਰਦਾਸ ਦਾ ਮਹੱਤਵ ਕੀ ਹੈ, ਅਰਦਾਸ ਕਦੋਂ ਕਰਨੀ ਚਾਹੀਦੀ ਹੈ?
ਸਰ, ਅਰਦਾਸ ਤੇ ਸਾਨੂੰ ਹਰ ਪਲ ਕਰਨੀ ਚਾਹੀਦੀ ਹੈ। ਅਰਦਾਸ ਦਾ ਮਤਲਬ ਇਹ ਹੈ, ਕਹਿੰਦੇ ਨਾ ਬਿਰਥੀ ਕਦੇ ਨਾ ਹੋਏ ਜਨ ਕੀ ਅਰਦਾਸ। ਜਦੋਂ ਇਹਦੇ ਅੱਗੇ ਅਰਦਾਸ ਕਰਦੇ ਆ ਨਾ, ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਅੱਗੇ ਅਰਦਾਸ ਕਰੋਗੇ, ਜਿਹੜੇ ਕਾਰਜ ਤੁਸੀਂ ਸੋਚੇ ਵੀ ਨਹੀਂ ਉਹ ਵੀ ਪਰਮਾਤਮਾ ਕਰ ਦਿੰਦਾ। ਬਾਣੀ 'ਚ ਇੱਕ ਤੁਕ ਆਉਂਦੀ ਹੈ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਹੜੇ ਕੰਮ ਤੁਸੀਂ ਸੋਚਿਆ ਨਾ ਉਹ ਤਾਂ ਕਰਦੇ ਕਰਦਾ, ਜਿਹੜੇ ਤੁਹਾਡੇ ਖਾਬਾਂ 'ਚ ਨਹੀਂ ਪਰਮਾਤਮਾ ਉਹ ਵੀ ਕਰ ਦਿੰਦਾ ਹੈਗਾ।
ਪਰਮਾਤਮਾ ਨੂੰ ਪਤਾ ਹੁੰਦਾ ਹੈ ਕਿ ਅਸੀਂ ਕੀ ਸੋਚਦੇ ਪਏ ਹਾਂ।
ਹਾਂ, ਪਰਮਾਤਮਾ ਨੂੰ ਪਤਾ ਹੁੰਦਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਜੇ ਤੁਹਾਡੀ ਗੱਲ ਕਰਾਂ ਮੈਂ, ਤੁਸੀਂ ਪੂਰੇ ਦਿਨ ਦੇ ਵਿੱਚ ਜਾਂ ਪੂਰਾ ਤੁਹਾਡਾ ਜਿਹੜਾ ਸਕੇਜੂਲ ਲਾਈਏ ਜਾਂ ਸਵੇਰੇ ਉੱਠਦੇ ਆ, ਸਭ ਤੋਂ ਪਹਿਲਾਂ ਅਰਦਾਸ ਕਰਦੇ ਹੋ ਜਾਂ ਫਿਰ ਪਾਠ ਕਰਦੇ ਹੋ, ਕੀ ਕਰਦੇ ਹੋ?
ਸਰ, ਮੈਂ ਸਭ ਤੋਂ ਪਹਿਲੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦਾ, ਉਸ ਤੋਂ ਬਾਅਦ ਚਾਹ ਪਾਣੀ ਪੀਦਾ। ਮੈਂ ਤਾਂ ਮਹੀਨੇ 'ਚੋਂ 18 ਦਿਨ ਰਹਿੰਦਾ ਹੀ ਯਾਤਰਾ 'ਤੇ ਹਾਂ।
ਕਿਆ ਬਾਤ ਹੈ, ਧਾਰਮਿਕ ਯਾਤਰਾ ਤੇ
ਮੈਂ ਕਿਹਾ ਹਾਂ, ਧਾਰਮਿਕ ਯਾਤਰਾ 'ਤੇ, ਜਿਵੇਂ ਮਹੀਨੇ 'ਚ ਇੱਕ ਹਫ਼ਤਾ ਮੈਂ ਹਜ਼ੂਰ ਸਾਹਿਬ ਜਾਂਦਾ, ਹਰ ਸੈਚਰਡੇ ਪੌਂਟਾ ਸਾਹਿਬ ਜਾਂਦਾ।
ਜੀ। ਹਰ ਮਹੀਨੇ?
ਹਾਂਜੀ ਹਾਂਜੀ, ਹਰ ਸੈਚਰਡੇ ਪੌਂਟਾ ਸਾਹਿਬ ਜਾਂਦਾ।
ਮਤਲਬ ਥੋੜ੍ਹਾ ਰੋਕਣਾ ਚਾਹੂੰਗਾ ਮੈਂ, ਹਰ ਮਹੀਨੇ ਯਾਤਰਾ ਕਰਨੀ ਵੀ ਪਹਾੜਾਂ ਵਿੱਚ, ਕਦੀ ਆਊਟ ਆਫ ਪੰਜਾਬ ਜੇ ਆਪਾਂ ਗੱਲ ਕਰੀਏ ਤਾਂ ਬੜਾ ਔਖਾ ਜਿਹਾ ਕੰਮ ਹੈ।
ਹਾਂਜੀ ਹਾਂਜੀ। ਮੈਂ ਸਰ ਹਰ ਸੈਚਰਡੇ ਪੌਂਟਾ ਸਾਹਿਬ ਜਾਂਦਾ ਵਾਂ ਬਾਈ ਰੋਡ, ਬਾਈ ਕਾਰ ਹੀ। ਮੈਨੂੰ 24 ਕੁ ਸਾਲ ਹੋ ਗਏ ਨੇ, 10-12 ਸਾਲ ਹੋ ਗਏ ਮੈਨੂੰ ਹਜ਼ੂਰ ਸਾਹਿਬ ਜਾਂਦੇ।
ਰੂਟੀਨ ਪ੍ਰੋਪਰ 24 ਸਾਲਾਂ ਤੋਂ ਇੱਕੋ ਹੀ ਹੈ?
ਹਾਂਜੀ ਹਾਂਜੀ ਹਾਂਜੀ, ਮਤਲਬ ਕਿ 12 ਕੁ ਸਾਲ ਹੋ ਚੱਲੇ ਮੈਨੂੰ ਹਜ਼ੂਰ ਸਾਹਿਬ ਜਾਂਦੇ ਹਰ ਮਹੀਨੇ।
ਹਾਂ, ਹਰ ਮਹੀਨੇ?
ਹਾਂਜੀ, ਹਰ ਮਹੀਨੇ ਜੀ।
ਤੇ ਜੇ ਗੱਲ ਕਰੀਏ ਇਸ ਫਿਲਮ ਦੀ ਵੀ, ਹੈ ਨਾ, ਪਹਿਲੀ punjabi ਫਿਲਮ ਹੈ ਜਿਸ ਦੀ ਸ਼ੂਟਿੰਗ ਹਜ਼ੂਰ ਸਾਹਿਬ ਦੇ ਵਿੱਚ ਹੋਈ ਹੈ।
ਹਾਂ,
ਸੋ ਮੈਨੂੰ ਲੱਗਦਾ ਕਿ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਦਾ ਵੀ ਇਸ ਮੂਵੀ ਜ਼ਰੀਏ ਮੌਕਾ ਮਿਲੇਗਾ।
ਅੱਛਾ, 2 ਕੁ ਮਹੀਨੇ ਪਹਿਲੇ ਹੋਈ ਸੀ ਤੁਹਾਡੀ ਮੀਟਿੰਗ, ਮੈਂ ਉੱਥੇ ਹੀ ਸੀਗਾ ਉਦੋਂ।
ਜੀ ਜੀ ਜੀ
ਬਾਹਰਲੇ ਪਾਸੇ ਪਾਰਕ ਦੇ ਬਾਹਰ ਤੁਸੀਂ ਲਾਈ ਆਪਣਾ ਸੈੱਟ ਲਗਾਇਆ ਸੀਗਾ।
ਜੀ ਜੀ।
ਹਾਂਜੀ
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਅਰਦਾਸ ਕਿੰਨੀ ਕੁ ਜ਼ਰੂਰੀ ਹੈ, ਕਦੋਂ ਕਰਨੀ ਚਾਹੀਦੀ ਹੈ ਜਾਂ ਕਿੱਦਾਂ ਕਰਨੀ ਚਾਹੀਦੀ ਹੈ?
ਸਰ, ਅਰਦਾਸ ਤੇ ਬੰਦੇ ਨੂੰ ਆਪਣੇ ਹਰ ਕਾਰਜ 'ਚ ਕਰਨੀ ਚਾਹੀਦੀ ਹੈ। ਜਦੋਂ ਆਪਾਂ ਕੋਈ ਚੀਜ਼ ਪਰਮਾਤਮਾ ਤੋਂ ਮੰਗਦੇ ਹਾਂ, ਜਿਵੇਂ ਆਪਾਂ ਆਪਣੇ ਮਾਂ-ਬਾਪ ਕੋਲੋਂ ਕੋਈ ਡਿਮਾਂਡ ਕਰਦੇ ਸਾਨੂੰ ਇਹ ਚੀਜ਼ ਚਾਹੀਦੀ ਹੈ, ਤੇ ਸਾਡਾ ਤੇ ਪਰਮ ਪਿਤਾ ਪਰਮਾਤਮਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੈ। ਆਪਾਂ ਉਹਨਾਂ ਅੱਗੇ ਅਰਦਾਸ ਕਰਨੀ ਹੈ। ਉਹਨਾਂ ਨੇ ਅਗਾਂਹ ਗੁਰੂ ਗ੍ਰੰਥ ਸਾਹਿਬ ਨੂੰ ਸਾਨੂੰ ਆਪਣਾ ਗੁਰੂ ਜਿਹੜਾ ਥਾਪ ਦਿੱਤਾ ਹੈ, ਉਹਦੇ ਅੱਗੇ ਜਿਹੜੀ ਵੀ ਇਹ ਅਰਦਾਸ ਕਰਨਾ, ਬਿਰਥੀ ਕਰਨ ਜਾਏ ਜਨ ਕੀ ਅਰਦਾਸ, ਉਹ ਸਾਰੀ ਤੁਹਾਡੀਆਂ ਅਰਦਾਸਾਂ ਪੂਰੀਆਂ ਹੀ ਹੋਣੀਆਂ ਨੇ। ਤੁਸੀਂ ਸੋਚੋ ਜਾਂ ਨਾ ਸੋਚੋ, ਤੁਸੀਂ ਇੱਕ ਵਾਰੀ ਇੱਕ ਮਨ ਚਿੱਤ ਹੋ ਕੇ ਅਰਦਾਸ ਕੀਤੀ ਨਾ, ਉਹ ਸਮਝੋ ਤੁਹਾਡੀ ਪੂਰੀ ਹੋਣੀ ਹੋਣੀ ਹੈ। ਬਸ ਵਿੱਚ ਜੇ ਨਾ ਰੱਖੋ ਬਈ ਜੇ ਪੂਰੀ ਹੋਏਗੀ। ਆਪਾਂ ਕਰਦੇ ਹਾਂ ਰੱਬ ਨਾਲ ਨਾ, ਮਤਲਬ ਕਿ ਅਸੀਂ ਰੱਬ ਨਾਲ ਕਰਦੇ ਸੌਦੇਬਾਜ਼ੀ, ਵੀ ਜੇ ਤੂੰ ਮੇਰੀ ਇਹ ਗੱਲ ਪੂਰੀ ਕਰੇਗਾ ਮੈਂ ਤੇਰੇ ਚੰਦੋਆ ਚੜਾਵਾਂਗਾ, ਇਹ ਮੇਰੀ ਗੱਲ ਪੂਰੀ ਕਰੇਗਾ ਮੈਂ ਲੰਗਰ ਲਗਾਵਾਂਗਾ, ਤੂੰ ਮੇਰੀ ਇਹ ਗੱਲ ਪੂਰੀ ਕਰੇਗਾ ਮੈਂ ਤੇਰੇ ਇੰਨੇ ਹਜ਼ਾਰ ਚੜਾਵਾਂਗਾ।
ਉਹਨਾਂ ਨੂੰ ਸਵਾਲ ਜਵਾਬ ਕਰਨ ਲੱਗ ਪੈਂਦੇ ਆ ਕਿ ਸੌਦੇਬਾਜ਼ੀ।
ਪਰ ਦਸਵੰਧ ਕੱਢਣ ਦੀ ਜੋ ਗੱਲ ਆਉਂਦੀ ਹੈ, ਆਪਾਂ ਕਹਿੰਦੇ ਦਸਵੰਧ ਕੱਢਾਂਗੇ। ਜਦੋਂ ਵੇਖਦੇ ਸਾਡੇ ਕੋਲ 25-50 ਹਜ਼ਾਰ ਦਸਵੰਧ ਇਕੱਠਾ ਹੋ ਗਿਆ, ਫਿਰ ਆਪਾਂ ਕਹਿੰਦੇ ਨਹੀਂ, ਆਪਾਂ ਤਾਂ ਦਸਵੰਧ ਦਾ ਸੋਵਾਂ ਹਿੱਸਾ ਕੇ ਅਸੀਂ ਦਿਆਂਗੇ। ਫਿਰ ਸਾਨੂੰ ਉਹ ਵੀ ਦੇਣ ਨੂੰ ਦਿਲ ਨਹੀਂ ਕਰਦਾ। ਜਿਹੜਾ ਬੰਦਾ ਆਪਣਾ ਮਨ ਕਰਕੇ ਦਸਵੰਧ ਆਪਣੇ ਕਮਾਈ ਚੋਂ ਕੱਢਦਾ ਨਾ, ਚਾਹੇ ਉਹ ਤੁਸੀਂ ਮਤਲਬ ਕਿ ਬਿਜ਼ਨਸ ਕਰਦੇ ਹੋ, ਚਾਹੇ ਨੌਕਰੀ ਕਰਦੇ ਹੋ, ਚਾਹੇ ਆਪਣਾ ਜੀਵਨ ਹੈ, ਜਿਵੇਂ ਜੀਵਨ ਦੇ ਵਿੱਚ ਸਾਨੂੰ ਕਿਹਾ ਵੀ ਆਪਣਾ ਦਸਵੰਧ ਕੱਢਣਾ, 2.5 ਘੰਟੇ ਘੱਟੋ ਘੱਟ ਸਾਨੂੰ ਆਪਣਾ ਨਿਤਨੇਮ ਸਿਮਰਨ ਸਾਰਾ ਕਰਨਾ ਚਾਹੀਦਾ ਹੈ। ਮੈਂ ਕਹਿੰਦਾ ਚਲੋ 2.5 ਘੰਟੇ ਕਰਦੇ, ਘੱਟੋ ਘੱਟ ਆਪਾਂ ਅੱਧਾ ਘੰਟਾ ਵੀ ਕਰ ਲਈਏ ਤਾਂ ਤੁਹਾਡਾ ਜੀਵਨ ਜਿਹੜਾ ਪਾਰ ਹੋ ਜਾਏਗਾ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਮੈਮ, ਗਿੱਪੀ ਗਰੇਵਾਲ ਦੀ ਫਿਲਮ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ, ਪਹਿਲਾਂ ਵੀ ਦੋ ਪਾਰਟ ਆ ਚੁੱਕੇ ਨੇ ਤੇ ਕਾਫੀ ਇਮੋਸ਼ਨਲ ਵੀ ਕਰ ਦਿੰਦੀ ਹੈ ਫਿਲਮ, ਔਰ ਤੀਸਰਾ ਪਾਰਟ ਹੁਣ ਆ ਰਿਹਾ। ਅਰਦਾਸ ਦਾ ਮਹੱਤਵ ਦਿਖਾਇਆ ਗਿਆ ਹੈ, ਕੀ ਲੱਗਦਾ ਕਿ ਅਰਦਾਸ ਦਾ ਮਹੱਤਵ ਕੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਅਰਦਾਸ ਕਿਵੇਂ ਕੰਮ ਕਰਦੀ ਹੈ?
ਅਰਦਾਸ ਵੈਸੇ ਤਾਂ ਪਰਮਾਤਮਾ ਜੀ ਬਿਨ ਬੋਲਿਆਂ ਸਭ ਕੁਝ ਜਾਣਦਾ ਹੈ। ਜਦੋਂ ਅਸੀਂ ਘਰੋਂ ਹੀ ਚੱਲਦੇ ਆ ਨਾ, ਅਸੀਂ ਆਮ ਇਨਸਾਨ ਆ, ਸਾਡੇ ਮਨ 'ਚ ਬੜੀਆਂ ਹੀ ਲੋੜਾਂ ਵੀ ਹੁੰਦੀਆਂ ਨੇ, ਭਾਵਨਾਵਾਂ ਵੀ ਹੁੰਦੀਆਂ ਨੇ। ਵੈਸੇ ਤਾਂ ਕਹਿੰਦੇ ਪਰਮਾਤਮਾ ਤੋਂ ਕੁਝ ਮੰਗਣਾ ਨਹੀਂ ਚਾਹੀਦਾ, ਉਹ ਬਿਨ ਮੰਗੇ ਹੀ ਸਭ ਕੁਝ ਦਿੰਦਾ ਏ।
ਪਰ ਫਿਰ ਵੀ ਅਸੀਂ ਆਮ ਵਿਅਕਤੀ ਹੋਣ ਕਰਕੇ ਅਸੀਂ ਅਰਦਾਸ ਜ਼ਰੂਰ ਕਰਦੇ ਹਾਂ, ਕਦੀ ਕਿਸੇ ਦਿੱਕਤ ਦੀ ਜਾਂ ਸਰਬਤ ਦੇ। ਕਈ ਵਾਰ ਬਾਹਰ ਮਾਹੌਲ ਸਮਾਜ ਵਿੱਚ ਇੰਨਾ ਕੁਝ ਦੇਖੀਦਾ, ਫਿਰ ਉਹਦੇ ਲਈ ਹੁਣ ਬੇਨਤੀ ਕਰੀਦੀ ਪਰਮਾਤਮਾ, ਪਰਮਾਤਮਾ ਤੇਰੀ ਬਣਾਈ ਕਾਇਨਾਤ ਆ, ਤੂੰ ਇਹਨੂੰ ਆਪੇ ਠੀਕ ਕਰ।
ਇੱਕ ਆਖਰੀ ਸਵਾਲ ਮੈਂ ਇਹ ਕਰਨਾ ਕਿ ਜਦੋਂ ਕਹਿੰਦੇ ਹੈ ਨਾ ਵੀ ਦਵਾਈ ਕੰਮ ਨਹੀਂ ਕਰਦੀ, ਉਦੋਂ ਦੁਆ ਕੰਮ ਕਰਦੀ ਹੈ, ਤੇ ਜ਼ਿੰਦਗੀ ਦੇ ਵਿੱਚ ਕਦੀ ਅਜਿਹਾ ਕੁਝ ਦੇਖਿਆ ਆ ਆਪਣੇ ਆਸੇ-ਪਾਸੇ ਜਾਂ ਆਪਣੇ ਘਰ ਦੇ ਵਿੱਚ, ਜਦੋਂ ਦਵਾਈ ਨਾ ਕੰਮ ਕੀਤੀ ਹੋਵੇ, ਅਰਦਾਸ ਕੰਮ ਕੀਤੀ ਹੋਵੇ?
ਹਾਂਜੀ। ਨਹੀਂ, ਇਹ ਤਾਂ ਸਰ ਮੈਂ ਇੱਕ ਜ਼ਿੰਦਗੀ 'ਚ ਖੁਦ ਅਜਮਾਈ ਹੋਈ ਗੱਲ ਆ ਵੀ ਜਿੱਥੇ ਦਵਾਈ ਨਹੀਂ ਕੰਮ ਕਰਦੀ, ਉੱਥੇ ਦੁਆ ਜ਼ਰੂਰ ਕੰਮ ਕਰਦੀ ਆ। ਇਹ ਤੇ ਮੇਰੀ ਆਪਣੀ ਅਜਮਾਈ ਹੋਈ ਗੱਲ ਆ। ਪਰਮਾਤਮਾ ਹਰ ਜਗ੍ਹਾ ਹੈ। ਤੁਸੀਂ ਦਿਲ ਵਿੱਚ ਜੋ ਲੈ ਕੇ ਆਉਂਦੇ ਹੋ ਨਾ, ਤੁਹਾਡੀ ਇੱਥੇ ਆ ਕੇ ਮਨੋਕਾਮਨਾ ਆਪਣੇ ਆਪ ਪੂਰਨ ਹੁੰਦੀ। ਜੇ ਤੁਹਾਡੇ ਮਨ 'ਚ ਕੋਈ ਸਵਾਲ ਵੀ ਹੁੰਦਾ ਹੈ ਨਾ, ਉਹ ਵੀ ਤੁਸੀਂ ਪਰਮਾਤਮਾ ਦੇ ਦਰ ਤੇ ਆਓਗੇ ਨਾ, ਤੁਹਾਨੂੰ ਚਾਹੇ ਵਾਕ ਵਿੱਚ ਜਵਾਬ ਮਿਲ ਜਵੇ, ਤੁਹਾਨੂੰ ਉਸ ਗੱਲ ਦਾ ਜਵਾਬ ਤੁਹਾਨੂੰ ਮਿਲੇਗਾ ਜ਼ਰੂਰ।
ਉਹ ਆਪੋ ਜਾਣਦਾ ਹੈ।
ਜਾਣਦਾ ਜੀ ਪਰਮਾਤਮਾ, ਉਹ ਹਰ ਥਾਂ ਹੈ, ਜ਼ਰਰੇ ਜ਼ਰਰੇ ਵਿੱਚ ਆ, ਤੇਰੇ ਮੇਰੇ ਵਿੱਚ ਆ, ਸਾਰੇ ਇਨਸਾਨਾਂ ਵਿੱਚ ਆ। ਜਦੋਂ ਅਸੀਂ ਇੱਕ ਦੂਏ ਦੀ ਕਦਰਾਂ ਕੀਮਤਾਂ ਨੂੰ ਸਮਝਣ ਲੱਗ ਜਾਂਗੇ ਤੇ ਸਮਝ ਲਓ ਅਸੀਂ ਇਨਸਾਨੀਅਤ ਦੇ ਲਾਗੇ ਆ ਜਾਂਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਕੀ ਨਾਮ ਬੇਟੇ ਤੁਹਾਡਾ?
ਪ੍ਰਨੀਤ ਕੌਰ।
ਅੱਛਾ, ਤੁਸੀਂ ਰੋਜ਼ ਗੁਰੂ ਘਰ ਆਉਂਦੇ ਹੋ, ਅਰਦਾਸ ਕਰਦੇ ਹੋ?
ਹਾਂਜੀ। ਹਾਂਜੀ।
ਕੀ ਕਹਿੰਦੇ ਹੁੰਦੇ ਅਰਦਾਸ 'ਚ?
ਸਰਬੱਤ ਦਾ ਭਲਾ ਕਰੋ।
ਕਿਆ ਬਾਤ ਹੈ। ਔਰ ਗਿੱਪੀ ਗਰੇਵਾਲ ਦੀ ਫਿਲਮ ਵੀ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ। ਅੱਛਾ, ਹਮੇਸ਼ਾ ਹੀ ਕਹਿੰਦੇ ਹੋ ਅਰਦਾਸ ਦੇ ਵਿੱਚ?
ਹਾਂਜੀ, ਕਿਉਂਕਿ ਰੱਬ ਨੂੰ ਸਾਰਾ ਪਤਾ, ਇਸ ਲਈ ਸਾਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ।
ਕਿਆ ਬਾਤ ਹੈ। ਅੱਛਾ, ਡੇਲੀ ਗੁਰੂ ਘਰ ਆਉਂਦੇ ਹੋ ਸਵੇਰੇ ਸ਼ਾਮ? ਹਾਂ।
ਨਹੀਂ, ਸਿਰਫ ਸ਼ਾਮ ਨੂੰ ਆਉਂਦੀ ਹਾਂ ਕਿ ਸਵੇਰੇ ਸਕੂਲ ਜਾਂਦੇ ਹਾਂ, ਸ਼ਾਮੀ ਸੈਲਫ ਸਟੱਡੀ ਕਰਦੇ ਹਾਂ, ਅਸੀਂ ਫਿਰ ਸ਼ਾਮ ਨੂੰ ਗੁਰਦੁਆਰੇ ਆਉਂਦੇ ਹਾਂ, ਰਹਿਰਾਸ ਸਾਹਿਬ ਦਾ ਪਾਠ ਸੁਣਨ ਆਉਂਦੇ ਹਾਂ।
ਹੂੰ ਹੂੰ ਕਿਆ ਬਾਤ ਹੈ। ਅੱਛਾ ਬੇਟੇ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਾਣੀ।
ਬਾਣੀ, ਨਾਮ ਵੀ ਬਹੁਤ ਸੋਹਣਾ ਤੁਹਾਡਾ।
ਹਾਂਜੀ।
ਅੱਛਾ, ਤੁਸੀਂ ਡੇਲੀ ਗੁਰੂ ਘਰ ਆਉਂਦੇ ਹੋ ਤੇ ਅਰਦਾਸ ਕਰਦੇ ਹੋ?
ਹਾਂਜੀ। ਹਾਂਜੀ।
ਅਰਦਾਸ ਦੇ ਵਿੱਚ ਕੀ ਕਹਿੰਦੇ ਹੋ?
ਸਾਰਿਆਂ ਦਾ ਭਲਾ ਕਰੇ ਬਾਬਾ ਜੀ।
ਤੁਹਾਡਾ ਕੀ ਨਾਮ ਬੇਟੇ?
ਹਰਸੀਰਤ ਕੌਰ।
ਅੱਛਾ, ਡੇਲੀ ਗੁਰੂ ਘਰ ਆਉਂਦੇ ਹੋ ਤੇ ਅਰਦਾਸ ਕਰਦੇ ਹੁੰਦੇ ਹੋ?
ਹਾਂਜੀ। ਹਾਂਜੀ।
ਅਰਦਾਸ ਦੇ ਵਿੱਚ ਕੀ ਕਹਿੰਦੇ ਹੋ?
ਸਰਬੱਤ ਦਾ ਭਲਾ ਰੱਖਿਓ।
ਅੱਛਾ, ਤੇ ਕਦੀ ਬਾਬਾ ਜੀ ਨੂੰ ਅੱਗੇ ਬੈਠ ਕੇ ਕੁਝ ਮੰਗਿਆ ਵੀ ਅਰਦਾਸ ਦੇ ਵਿੱਚ, ਅਰਦਾਸ ਵੀ ਕੀਤੀ ਕਿਸੇ ਚੀਜ਼ ਨੂੰ ਲੈ ਕੇ?
ਹਾਂਜੀ। ਨਹੀਂ, ਬਾਬਾ ਜੀ ਨੂੰ ਪਤਾ ਹੁੰਦਾ ਕਿ ਸਾਨੂੰ ਕੀ ਚਾਹੀਦਾ, ਉਹ ਆਪੇ ਦੇ ਦਿੰਦੇ ਆ।
ਅੱਛਾ, ਕੀ ਮਿਲਿਆ ਬਾਬਾ ਜੀ ਤੋਂ?
ਹਾਂਜੀ।
ਕੀ ਕੀ ਮਿਲਿਆ ਬਾਬਾ ਜੀ ਤੋਂ?
ਆਪਾਂ ਕਦੇ ਕਦਾਰ ਮੰਗੀਦਾ ਹੁੰਦਾ ਜਦੋਂ ਸਾਡੇ ਪੇਪਰ ਹੁੰਦੇ ਆ ਫਾਈਨਲ ਟਰਮ ਦੇ ਕਿ ਫੁੱਲ ਮਾਰਕਸ ਆਉਣ, ਅੱਛੇ ਪਰਸੈਂਟੇਜ ਵੀ ਆਉਂਦੇ ਆ।
ਅੱਛਾ, ਤੇ ਪੜ੍ਹੀਦਾ ਵੀ ਹੁੰਦਾ, ਠੀਕ ਹੈ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
6th।
ਤੁਸੀਂ ਤੇ ਤੁਸੀਂ?
5th। 4th।
ਬਹੁਤ ਬਹੁਤ ਸ਼ੁਕਰੀਆ, thank you ਤੁਹਾਡਾ ਗੱਲਬਾਤ ਕਰਨ ਲਈ। ਸੋ ਜਿੱਥੇ ਅਸੀਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਆ, ਨੌਜਵਾਨ ਵੀਰਾਂ ਦੇ ਨਾਲ ਵੀ ਗੱਲਬਾਤ ਕਰਨੀ ਜ਼ਰੂਰੀ ਹੈ। ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਸਿੰਘ।
ਕਿਹੜਾ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਬੈਂਕਿੰਗ ਸੈਕਟਰ 'ਚ ਹਾਂ ਜੀ।
ਸਭ ਤੋਂ ਪਹਿਲਾਂ ਇਹ ਦੱਸੋ ਕਿ ਗਿੱਪੀ ਗਰੇਵਾਲ ਦੀਆਂ ਤੁਸੀਂ ਪਹਿਲੀਆਂ ਫਿਲਮਾਂ ਦੇਖੀਆਂ ਨੇ ਅਰਦਾਸ ਵਾਲੀਆਂ?
ਹਾਂਜੀ, ਮੈਂ ਦੋਵੇਂ ਸੀਕੁਅਲ ਦੇਖੇ ਨੇ, ਬਹੁਤ ਪਿਆਰੀਆਂ ਮੂਵੀਆਂ ਨੇ।
ਮਤਲਬ
ਤੇ ਤੀਸਰੀ ਵੀ ਹੁਣ ਆ ਰਹੀ ਹੈ 13 ਸਤੰਬਰ ਨੂੰ, ਅਰਦਾਸ ਸਰਬੱਤ ਦੇ ਭਲੇ ਦੀ। ਸਰਬੱਤ ਦੇ ਭਲੇ ਦੀ ਅਰਦਾਸ, ਮੈਨੂੰ ਲੱਗਦਾ ਕਿ ਜਿਹੜਾ ਇਹ ਕੰਟੈਂਟ ਹੈ ਬੜਾ ਯੂਨੀਕ ਕੰਟੈਂਟ ਆ। ਸੋ ਸਵਾਲ ਮੇਰਾ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਸਮਝਦੇ ਹੋ ਕਿ ਅਰਦਾਸ ਦਾ ਕੀ ਮਹੱਤਵ ਹੈ?
ਮੈਂ ਅਰਦਾਸ ਦਾ ਮਹੱਤਵ ਸਮਝਦਾ ਕਿ ਜਦੋਂ ਅਸੀਂ ਅਰਦਾਸ ਕਰੀਦੀ ਹੈ, ਸਾਡਾ ਮਨੋਬਲ ਵੈਸੇ ਹੀ ਇੰਨਾ ਸਟਰੋਂਗ ਹੋ ਜਾਂਦਾ, ਪਰਮਾਤਮਾ ਆਪਣੇ ਆਪ ਅੰਗ ਸੰਗ ਸਹਾਈ ਹੋ ਜਾਂਦਾ। ਜਿਹੜੇ ਕੰਮ ਸਾਡੇ ਰੁਕੇ ਹੋਏ ਹੁੰਦੇ ਨੇ, ਅਸੀਂ ਪਰਮਾਤਮਾ ਅੱਗੇ ਬੇਨਤੀ ਕਰੀਦੀ ਹੈ ਕਿ ਸਾਡਾ ਇਹ ਕੰਮ ਰੁਕਿਆ ਹੋਇਆ ਜਾਂ ਕੁਛ ਵੀ ਹੈ, ਉਹ ਅਰਦਾਸ ਕਰਨ ਦੇ ਨਾਲ ਮਨੋਬਲ ਹੀ ਇੰਨਾ ਸਟਰੋਂਗ ਹੋ ਜਾਂਦਾ ਕਿ ਕੰਮ ਆਟੋਮੈਟਿਕਲੀ ਹੋ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਅਤੇ ਅਸੀਂ ਤਾਂ ਕੋਈ ਵੀ ਕੰਮ ਕਰੀਏ ਅਰਦਾਸ ਕਰਕੇ ਕਰੀਦਾ ਕਿ ਕੋਈ ਵੀ ਆਪਾਂ ਕੰਮ ਕਰੀਦਾ ਜਾਂ ਕਿਤੇ ਵੀ ਹੈ, ਕਦੀ ਵੀ ਸ਼ੁਰੂ ਕਰੀਦਾ, ਹਮੇਸ਼ਾ ਇੱਕੋ ਹੀ ਗੱਲ ਆਉਂਦੀ ਹੈ। ਅਰਦਾਸ ਦਾ ਮਤਲਬ ਇਹੀ ਹੁੰਦਾ ਕਿ ਪਰਮਾਤਮਾ ਨੂੰ ਦੱਸਦਾ ਕਿ ਇਹ ਸਾਡਾ ਕੰਮ ਹੈ, ਅਸੀਂ ਸ਼ੁਰੂ ਕਰਨ ਲੱਗੇ ਹਾਂ, ਹੁਣ ਅੱਗੇ ਤੁਸੀਂ ਦੇਖਣਾ, ਹੁਣ ਤੁਸੀਂ ਦੇਖਣਾ ਅੱਗੇ।
ਅੰਗ ਸੰਗ ਸਹਾਈ ਹੋ ਗਏ।
ਉਹ ਕੰਮ ਕਦੀ ਰੁਕਦਾ ਹੀ ਨਹੀਂ ਹੈ, ਪਤਾ ਹੀ ਨਹੀਂ ਕਿੱਦਾਂ ਹੋ ਜਾਂਦਾ, ਸਾਨੂੰ ਵੀ ਪਤਾ ਨਹੀਂ ਲੱਗਦਾ। ਕਈ ਵਾਰੀ ਅਸੀਂ ਚੀਜ਼ ਸੋਚੀ ਹੁੰਦੀ ਹੈ, ਪਰ ਉਹ ਕਿਵੇਂ ਹੋ ਜਾਂਦੀ ਹੈ ਸਾਨੂੰ ਨਹੀਂ ਪਤਾ ਲੱਗਦਾ। ਇਹ ਸਿਰਫ ਅਰਦਾਸ ਦੀ ਸ਼ਕਤੀ ਹੈ ਅਤੇ ਅਰਦਾਸ ਕਰਕੇ ਹੀ ਸਭ ਕੁਛ ਹੁੰਦਾ।
ਤੁਸੀਂ ਅਰਦਾਸ ਕਰਦੇ ਹੋ ਡੇਲੀ?
ਹਾਂਜੀ, ਮੈਂ ਡੇਲੀ ਅਰਦਾਸ ਕਰਦਾ ਜੀ, ਪਾਠ ਵੀ ਕਰੀਦਾ ਜੀ।
ਪਾਠ ਵੀ ਕਰਦੇ ਹੋ?
ਅਤੇ ਇਹ ਹੈ ਕਿ ਜਦੋਂ ਅਰਦਾਸ ਕਰੀਦੀ ਹੈ, ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਦੀ ਹੈ।
ਬਿਲਕੁਲ
ਸਰਬੱਤ ਦੇ ਭਲੇ ਦੀ ਅਰਦਾਸ ਕਰੀਦੀ, ਅਸੀਂ ਸਾਰਿਆਂ ਲਈ ਮੰਗੀਦਾ, ਕੁਦਰਤ ਲਈ, ਮਨੁੱਖਾਂ ਲਈ, ਜਾਨਵਰਾਂ ਲਈ, ਸਭ ਲਈ ਮੰਗੀਦਾ। ਸਰਬੱਤ 'ਚ ਹਰ ਇੱਕ ਜੀਵ, ਹਰ ਇੱਕ ਚੀਜ਼, ਯੂਨੀਵਰਸ ਆ ਜਾਂਦਾ।
ਬਿਲਕੁਲ ਬਿਲਕੁਲ, ਪੂਰਾ ਯੂਨੀਵਰਸ ਆ ਜਾਂਦਾ।
ਅਤੇ ਜਦੋਂ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਹਾਂ ਕਿ ਜਦੋਂ ਹੋਰ ਵੀ ਸਾਡੇ ਸਿੱਖ ਜਿਹੜੇ ਵੀਰ ਨੇ ਜਾਂ ਜਿਹੜਾ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਫਿਰ ਅਸੀਂ ਵੀ ਉਸੇ ਸਰਬੱਤ 'ਚ ਆ ਜਾਈਦਾ, ਸਾਡੇ ਲਈ ਵੀ ਕੋਈ ਨਾ ਕੋਈ ਮੰਗ ਰਿਹਾ ਹੁੰਦਾ। ਇਸ ਕਰਕੇ ਮੈਂ ਇਹੀ ਸਮਝਦਾ ਕਿ ਜਦੋਂ ਅਸੀਂ ਅਰਦਾਸ ਕਰੀਦੀ ਹੈ, ਸਰਬੱਤ ਦੇ ਭਲੇ ਦੀ ਕਰੀਦੀ ਹੈ, ਸਾਡੇ ਲਈ ਆਪਣੇ ਆਪ ਹੀ ਪਰਮਾਤਮਾ ਕੁਛ ਨਾ ਕੁਛ ਕਰ ਦਈਦਾ। ਅਸੀਂ ਕਈ ਵਾਰੀ ਨਹੀਂ ਵੀ ਮੰਗਦੇ, ਸਾਡਾ ਉਹ ਵੀ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਨੇ।
ਅੱਛਾ ਬਾਈ, ਕੁਛ ਐਸਾ ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਇੱਕ ਬਾਈ ਨੂੰ ਕਿ ਜਿੱਥੇ ਦੁੱਖ ਦਵਾਈ ਜਾਂ ਕੁਛ ਵੀ ਕਹਿੰਦੇ ਹਨ ਨਾ ਵੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੂਆ ਕੰਮ ਕਰ ਅਰਦਾਸ ਕੰਮ ਕਰਦੀ ਹੈ। ਸੋ ਜ਼ਿੰਦਗੀ ਦੇ ਵਿੱਚ ਕਦੀ ਇੱਦਾਂ ਹੋਇਆ ਕਿ ਜਿੱਥੇ ਸੰਗੀ ਸਾਥੀ ਦੋਸਤ ਮਿੱਤਰ ਸਾਰੇ ਸਾਥ ਛੱਡ ਗਏ ਹੋਣ ਤੇ ਉੱਥੇ ਅਰਦਾਸ ਨੇ ਕੰਮ ਕੀਤਾ ਹੋਵੇ?
ਹੁੰਦੇ ਨੇ, ਬਹੁਤ ਵਾਰੀ ਹੋਇਆ ਇੱਦਾਂ ਕਿ ਖਿਆਲ ਵੀ ਨਹੀਂ ਹੁੰਦਾ ਕਿ ਉਹ ਚੀਜ਼ ਹੋ ਜਾਂਦੀ ਹੈ। ਕਿ ਕਈ ਵਾਰੀ ਲੱਗਦਾ ਬਸ ਬੰਦਾ ਇਕੱਲਾ ਬੈਠਾ ਹੀ ਸੋਚਦਾ ਕਿ ਪਰਮਾਤਮਾ ਇਹ ਕੰਮ ਕਿਵੇਂ ਹੋਏਗਾ, ਪਤਾ ਹੀ ਨਹੀਂ ਲੱਗਦਾ ਕਿਵੇਂ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਸਾਡੀ ਸੋਚ ਤੋਂ ਪਰੇ, ਕਿਉਂਕਿ ਜਿੱਥੇ ਅਸੀਂ ਸੋਚਦੇ ਨਾ, ਪਰਮਾਤਮਾ ਦੀ ਸੋਚ ਉਸ ਤੋਂ ਵੀ ਕੋਹਾਂ ਉੱਪਰ ਹੈ।
ਬਾਅਦ ਵਿੱਚ ਪਤਾ ਲੱਗਦਾ। ਬਿਲਕੁਲ,
ਅਸੀਂ ਉਹ ਵੀ ਨਹੀਂ ਸੋਚ ਸਕਦੇ ਕਿ
ਅਸੀਂ ਛੋਟਾ ਕਈ ਵਾਰੀ ਮੰਗਦੇ ਹਾਂ, ਪਰਮਾਤਮਾ ਵੱਡਾ ਸਾਡੇ ਲਈ ਸੋਚੀ ਬੈਠਾ।
ਅਸੀਂ ਮੰਗਦੇ ਬਹੁਤ ਘੱਟ ਆ, ਬਹੁਤ ਛੋਟਾ ਸੋਚਦੇ ਹਾਂ ਅਸੀਂ, ਪਰ ਜੋ ਪਰਮਾਤਮਾ ਦੀ ਸੋਚ ਹੈ ਬਹੁਤ ਬੇਅੰਤ ਹੈ, ਉਹਦਾ ਕੋਈ ਅੰਤ ਹੀ ਨਹੀਂ ਹੈਗਾ ਨਾ। ਇਸ ਕਰਕੇ ਅਸੀਂ ਬਹੁਤ ਛੋਟਾ ਮੰਗਦੇ ਹਾਂ, ਤੇ ਪਰਮਾਤਮਾ ਸਾਨੂੰ ਉਸ ਤੋਂ ਕਿਤੇ ਜ਼ਿਆਦਾ ਦੇ ਦਿੰਦਾ। ਇਹ ਸਾਨੂੰ ਸਮਝ ਨਹੀਂ ਲੱਗਦੀ ਕਿ ਇਹ ਸਭ ਪਰਮਾਤਮਾ ਕਰਕੇ ਹੋਇਆ, ਇਹ ਮੈਂ ਅਰਦਾਸ ਕੀਤੀ ਸੀ ਉਹਦੇ ਕਰਕੇ ਹੋਇਆ। ਪਰ ਜਦੋਂ ਸਾਨੂੰ ਉਹ ਚੀਜ਼ ਮਿਲ ਜਾਂਦੀ ਹੈ, ਅਸੀਂ ਉਹ ਚੀਜ਼ ਭੁੱਲ ਜਾਈਦਾ। ਇਸ ਕਰਕੇ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ, ਹਮੇਸ਼ਾ ਅਰਦਾਸ ਕਰੋ, ਹਮੇਸ਼ਾ ਸਭ ਦਾ ਭਲਾ ਮੰਗੋ ਕਿ ਜੇ ਇਨਸਾਨੀਅਤ ਦੇ ਨਾਤੇ ਸਾਨੂੰ ਸਾਰਿਆਂ ਬਾਰੇ ਹੀ ਮੰਗਣਾ ਚਾਹੀਦਾ, ਕਦੀ ਵੀ ਸਾਨੂੰ ਆਪਣੇ ਬਾਰੇ ਨਹੀਂ ਹੋਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।